ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ। ਜੋ ਵੀ ਮੈਂ ਜੜੀ ਬੂਟੀਆਂ ਬਾਰੇ ਜਾਂ ਆਰਗੈਨਿਕ ਬਾਰੇ ਗੱਲਬਾਤ ਕਰਦਾ ਹਾਂ, ਆਪਣੇ ਫਾਰਮ ਹਾਊਸ ਤੇ ਲੱਗੀਆਂ ਜਾਂ ਉੱਗੀਆਂ ਬਾਰੇ ਹੀ ਕਰਦਾ। ਤੇ ਇਹ ਡਾਕਟਰ ਹਰਸ਼ਰਨ ਕੌਰ, ਪ੍ਰੋਫੈਸਰ ਨਿਤਨੇਮ ਸਿੰਘ ਮੁਕਤਸਰ ਬਾਰੇ, ਬੋਟਨੀ ਦੇ ਪ੍ਰੋਫੈਸਰ ਰਿਟਾਇਰ ਹੋਏ ਆ, ਪ੍ਰੋਫੈਸਰ ਜੋਗਾ ਸਿੰਘ ਨੇਚਰ ਵਿਊ ਨਰਸਰੀ ਮਲੇਰਕੋਟਲੇ ਵਾਲੇ, ਉਹਨਾਂ ਦੀਆਂ ਕੀਤੀਆਂ ਖੋਜਾਂ ਨੂੰ ਆਧਾਰ ਬਣਾ ਕੇ ਹੀ ਕਰਦਾ। ਅੱਜ ਗੱਲਬਾਤ ਕਰਦੇ ਹਾਂ ਭਰਿੰਗਰਾਜ ਬਾਰੇ। ਇਹਨੂੰ ਕੇਸ ਰਾਜਾ ਵੀ ਕਹਿੰਦੇ ਆ। ਭਰਿੰਗਰਾਜ ਵਾਲਾਂ ਦੀ ਹਰ ਸਮੱਸਿਆ ਲਈ ਲਾਭਦਾਇਕ ਹੈ। ਇਸ ਦੇ ਬੂਟੇ ਨੂੰ ਕਿਸੇ ਵੀ ਤੇਲ ਵਿੱਚ ਉਬਾਲ ਕੇ, ਪੁਣ ਕੇ ਉਹਨੂੰ ਰੱਖ ਲਓ ਤੇ ਉਹਨੂੰ ਨਹਾਉਣ ਤੋਂ 10-15 ਮਿੰਟ ਪਹਿਲਾਂ ਮਾਲਿਸ਼ ਕਰੋ ਜਾਂ ਵਾਲਾਂ ਤੇ ਲਾ ਲਓ। ਇਹ ਵਾਲਾਂ ਦੀ ਲੰਬਾਈ ਨੂੰ ਵਧਾਉਂਦਾ, ਵਾਲਾਂ ਨੂੰ ਝੜਨ ਤੋਂ ਰੋਕਦਾ, ਵਾਲਾਂ ਨੂੰ ਮਜ਼ਬੂਤ ਕਰਦਾ, ਵਾਲਾਂ ਵਿੱਚ ਸਿੱਕਰੀ ਹੋਵੇ ਉਹਨੂੰ ਵੀ ਖਤਮ ਕਰਦਾ, ਸਮੇਂ ਤੋਂ ਪਹਿਲਾਂ ਸਫੈਦ ਹੋ ਜਾਂਦੇ ਆ ਵਾਲ, ਉਹਨਾਂ ਨੂੰ ਵੀ ਕਾਲੇ ਕਰਦਾ ਤੇ ਰੋਕਦਾ ਵਾਲਾਂ ਨੂੰ ਚਿੱਟੇ ਹੋਣ ਤੋਂ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਤੇ, ਖੁਦਾ ਹਾਫਿਜ਼। ਅੱਜ ਗੱਲਬਾਤ ਦਾ ਵਿਸ਼ਾ ਸਫੈਦ ਮੂਸਲੀ ਬਾਰੇ। ਇਹ ਇੱਕ ਆਯੁਰਵੈਦਿਕ ਦੀ ਗੁਣਕਾਰੀ ਜੜੀ ਬੂਟੀ ਹੈ। ਇਹਦੀ ਤਸੀਰ ਠੰਡੀ ਹੁੰਦੀ ਹੈ। ਇਹਦੀਆਂ ਜੜ੍ਹਾਂ ਲੈ ਕੇ ਛਾਵੇਂ ਸੁਕਾ ਕੇ ਉਹਨਾਂ ਦਾ ਬਰੀਕ ਪਾਊਡਰ ਬਣਾ ਕੇ ਹਰ ਰੋਜ਼ ਅੱਧਾ ਚਮਚ ਸਵੇਰੇ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਦੁੱਧ ਦੇ ਵਿੱਚ ਮਿਲਾ ਕੇ ਲੈਣ ਨਾਲ ਸਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋਵੇ, ਉਹ ਦੂਰ ਹੋ ਜਾਂਦੀ ਹੈ। ਇਹ ਸਾਡੇ ਸਰੀਰ ਦੇ ਇਮਿਊਨਿਕ ਸਿਸਟਮ ਨੂੰ ਸਟਰੋਂਗ ਕਰਦਾ ਹੈ, ਜਿਵੇਂ ਨਰਵਸ ਸਿਸਟਮ ਹੋ ਗਿਆ, ਰੈਸਪੀਰੇਟਰੀ ਸਿਸਟਮ ਹੋ ਗਿਆ, ਮਾਸਪੇਸ਼ੀਆਂ ਆਦਿ। ਸਰੀਰਕ ਕਮਜ਼ੋਰੀ ਨੂੰ ਦੂਰ ਕਰਦਾ ਹੈ, ਸਾਡੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦਾ ਹੈ ਤੇ ਚਮੜੀ ਜਿਹੜੀ ਸਾਡੀ ਸਕਿਨ ਆ ਉਹਨੂੰ ਚਮਕੀਲਾ ਬਣਾਉਂਦਾ। ਕੁੱਲ ਮਿਲਾ ਕੇ ਸਾਡੇ ਸਰੀਰ ਦੀ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋਵੇ, ਉਹਨੂੰ ਦੂਰ ਕਰਦਾ। ਉਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ। ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਇਸਬਗੋਲ ਦੇ ਛਿਲਕੇ ਬਾਰੇ, ਜਿਸ ਦੀ ਆਪਾਂ ਖੇਤੀ ਵੀ ਕਰ ਸਕਦੇ ਹਾਂ। ਇਸਬਗੋਲ ਦੀ ਇਹ ਹਾੜੀ ਦੀ ਫਸਲ ਹੈ। ਇਹਨੂੰ ਨਾ ਰੇਹ ਨਾ ਸਪਰੇਅ ਦੀ ਲੋੜ ਨਹੀਂ। ਇਹਨੂੰ ਪਾਣੀ ਵੀ ਬਹੁਤ ਘੱਟ ਚਾਹੀਦਾ। ਇਹਦੀ ਤਸੀਰ ਠੰਡੀ ਹੁੰਦੀ ਆ। ਜੇ ਕਬਜ਼ ਹੋਵੇ, ਇਹ ਕਬਜ਼ ਨੂੰ ਠੀਕ ਕਰਦਾ। ਇਹਦੇ 2 ਚਮਚੇ ਇਸਬਗੋਲ ਦਾ ਛਿਲਕਾ ਗਰਮ ਪਾਣੀ ਜਾਂ ਗਰਮ ਦੁੱਧ ਨਾਲ ਸਵੇਰ ਸ਼ਾਮ ਲੈਣ ਨਾਲ ਕਬਜ਼ ਠੀਕ ਹੋ ਜਾਂਦੀ ਹੈ। ਪਾਣੀ ਜ਼ਿਆਦਾ ਪੀਣਾ ਚਾਹੀਦਾ ਇਹਦੇ ਨਾਲ।
ਕਿਉਂਕਿ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਜਿਹਦੇ ਗੈਸ ਬਣਦੀ ਆ, ਉਹਨੂੰ ਘੱਟ ਇੱਕ ਚਮਚਾ ਹੀ ਲੈਣਾ ਚਾਹੀਦਾ। ਲੂਜ ਮੋਸ਼ਨ ਹੋਵੇ, 2 ਚਮਚੇ ਇਸਬਗੋਲ ਦਾ ਛਿਲਕਾ ਦਹੀਂ ਦੇ ਵਿੱਚ ਮਿਲਾ ਕੇ ਲੈਣ ਨਾਲ ਸ਼ਾਮ ਵੇਲੇ ਲੈਣਾ ਤੇ ਲੂਜ ਮੋਸ਼ਨ ਠੀਕ ਹੋ ਜਾਂਦੇ ਆ। ਇਹ ਮੋਟਾਪਾ ਦੂਰ ਕਰਦਾ ਹੈ ਤੇ ਸ਼ੂਗਰ ਨੂੰ ਕੰਟਰੋਲ ਵੀ ਕਰਦਾ ਹੈ, ਕਿਉਂਕਿ ਗਲੂਕੋਜ਼ ਨੂੰ ਖੂਨ ਵਿੱਚ ਜਾਣ ਤੋਂ ਰੋਕਦਾ ਹੈ। ਇਹਦੇ 2 ਚਮਚ ਦੁੱਧ ਜਾਂ ਪਾਣੀ ਨਾਲ ਲਗਾਤਾਰ ਲੈਣ ਨਾਲ ਮੋਟਾਪਾ ਘਟ ਜਾਂਦਾ ਹੈ ਤੇ ਸ਼ੂਗਰ ਵੀ ਕੰਟਰੋਲ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ, ਅੱਜ ਗੱਲਬਾਤ ਕਰਾਂਗੇ ਬ੍ਰਹਮੀ ਬੂਟੀ ਬਾਰੇ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਦੇ ਪੱਤੇ ਇੱਕ ਚਨਾਰ ਦੇ ਪੱਤਿਆਂ ਵਰਗੇ ਹੁੰਦੇ ਆ, ਜਿਹੜੀ ਖਾਣ 'ਚ ਖੱਟੀ ਮਿੱਠੀ ਹੁੰਦੀ ਹੈ। ਆਹ ਦੂਸਰੀ ਆ, ਇਹ ਖਾਣ 'ਚ ਮਿੱਠੀ ਹੁੰਦੀ ਹੈ। ਇਹਦੇ ਸਫੈਦ ਰੰਗ ਦੇ ਨਿੱਕੇ ਨਿੱਕੇ ਫੁੱਲ ਹੁੰਦੇ ਆ। ਇਹ ਸਾਡੇ ਨਰਵਸ ਸਿਸਟਮ ਨੂੰ ਮਜ਼ਬੂਤ ਕਰਦੀ ਹੈ। ਇਹ ਸਾਡੀ ਯਾਦਾਸ਼ਤ ਵਧਾਉਂਦੀ ਹੈ। ਬ੍ਰਹਮੀ ਦੇ ਪੱਤੇ ਖਾਣ ਨਾਲ ਮਾਨਸਿਕ ਥਕਾਵਟ ਵੀ ਦੂਰ ਹੁੰਦੀ ਹੈ। ਜੇ ਨੀਂਦ ਘੱਟ ਆਉਂਦੀ ਹੋਵੇ, ਇਸ ਦੇ ਪੱਤਿਆਂ ਦਾ ਰਸ ਪੀਣ ਨਾਲ ਨੀਂਦ ਦੀ ਸਮੱਸਿਆ ਹੱਲ ਹੋ ਜਾਂਦੀ ਹੈ। ਮਿਰਗੀ ਦੇ ਦੌਰੇ ਨੂੰ ਵੀ ਠੀਕ ਕਰਦੀ ਹੈ ਇਹ। ਸਰਦੀਆਂ ਵਿੱਚ ਅਚਨਚੇਤ ਜ਼ੁਕਾਮ, ਖਾਂਸੀ ਲੱਗ ਜਾਵੇ, ਇਸ ਦਾ ਛਾਵੇਂ ਸੁਕਾ ਕੇ ਪੱਤਿਆਂ ਦਾ ਪਾਊਡਰ ਬਣਾ ਲਿਆ ਜਾਵੇ ਤੇ ਉਸ ਦਾ ਅੱਧਾ ਅੱਧਾ ਚਮਚਾ ਸਵੇਰੇ ਸ਼ਾਮ ਲਵੇ ਤੇ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਸਾਡੇ ਬ੍ਰੇਨ, ਦਿਮਾਗ ਨੂੰ ਕਈ ਬਿਮਾਰੀਆਂ ਤੋਂ ਬਚਾਉਂਦੀ ਹੈ। ਕਮਜ਼ੋਰ ਬ੍ਰੇਨ ਦਿਮਾਗ ਨੂੰ ਮਜ਼ਬੂਤ ਕਰਦੀ ਹੈ। ਇਹਦੇ ਪੂਰੇ ਬੂਟੇ ਨੂੰ ਜੜ੍ਹ ਤੋਂ ਪੱਟ ਕੇ ਛਾਵੇਂ ਸੁਕਾ ਕੇ ਪਾਊਡਰ ਬਣਾ ਲਿਆ ਜਾਵੇ, ਅੱਧਾ ਅੱਧਾ ਚਮਚ। ਹਾਂਜੀ ਦੋਸਤੋ, ਆਪਾਂ ਪਹਿਲੀ ਵੀਡੀਓ ਵਿੱਚ ਗੱਲ ਕੀਤੀ ਸੀ ਜੀਵ ਜੰਤੂ, ਪਸ਼ੂ ਪੰਛੀਆਂ ਬਿਨਾਂ ਨੇਚਰਲ ਆਰਗੈਨਿਕ ਖੇਤੀ ਹੋ ਨਹੀਂ ਸਕਦੀ। ਹੁਣ ਆਪਾਂ ਤਕਰੀਬਨ ਸਾਰੇ ਜੀਵ ਜੰਤੂ, ਪਸ਼ੂ ਪੰਛੀ ਜਿਹੜੇ ਆਪਣੇ ਫਾਰਮ ਹਾਊਸ ਤੇ ਰੱਖ ਲਏ ਆ। ਹੁਣ ਬਾਹਰੋਂ ਕਿਸੇ ਵੀ ਤਰ੍ਹਾਂ ਦੀ ਰੇਹ ਸਪਰੇਅ ਦੀ ਜ਼ਰੂਰਤ ਨਹੀਂ ਪਵੇਗੀ। ਇਹ ਜੀਵ ਜੰਤੂ ਆ ਜਿਹੜੇ ਪਸ਼ੂ ਪੰਛੀ ਆਪਾਂ ਰੱਖੇ, ਕੀੜੇ ਮਕੌੜਿਆਂ ਨੂੰ ਆਪਣੀ ਖੁਰਾਕ ਬਣਾਉਣਗੇ, ਆਪਣੀਆਂ ਫਸਲਾਂ ਨੂੰ ਜੋ ਨੁਕਸਾਨ ਕਰਦੇ ਆ ਉਹਨਾਂ ਨੂੰ ਕੀੜਿਆਂ ਤੋਂ ਬਚਾਉਣਗੇ। ਤੇ ਇਹਨਾਂ ਪਸ਼ੂ ਪੰਛੀਆਂ ਦਾ ਮਲ ਮੂਤਰ ਰੇਹ ਸਪਰੇਅ ਦਾ ਕੰਮ ਕਰੂਗਾ। ਨਾਲ ਨਾਲ ਇਹ ਆਪਣਾ ਪਰਿਵਾਰ ਅੱਗੇ ਵਧਾਉਣਗੇ, ਉਸ ਤੋਂ ਵੀ ਆਪਾਂ ਨੂੰ ਆਮਦਨ ਹੋਇਆ ਕਰੇਗੀ। ਇੱਕ ਤਰ੍ਹਾਂ ਦਾ ਖੇਤੀ ਦੇ ਨਾਲ ਨਾਲ ਇਹ ਸਹਾਇਕ ਧੰਦਾ ਹੋ ਗਿਆ। ਸਭ ਤੋਂ ਵੱਡੀ ਗੱਲ, ਇਹਨਾਂ ਪਸ਼ੂ ਪੰਛੀਆਂ, ਜੀਵ ਜੰਤੂਆਂ ਨੂੰ ਬਾਹਰੋਂ ਕੋਈ ਫੀਡ ਵਗੈਰਾ ਨਹੀਂ ਲਿਆ ਕੇ ਪਾਉਣੀ। ਇਹਨਾਂ ਦੀ ਖੁਰਾਕ ਦਰਖਤਾਂ ਦੇ ਪੱਤੇ, ਟਾਹਣੀਆਂ ਦੀ ਕਟਾਈ ਕਰਕੇ ਖੇਤ ਦੇ ਵਿੱਚ, ਵਾਹਣ ਦੇ ਵਿੱਚ ਖਿਲਾਰ ਦਿਆ ਕਰਨੇ ਆ। ਇਹ ਉਹੀ ਖਾਇਆ ਕਰਨਗੇ। ਉੱਪਰ ਡਰਿਪ ਸਿਸਟਮ ਨਾਲ ਪਾਣੀ ਛੱਡ ਦੇਣਾ, 2-3 ਦਿਨਾਂ ਬਾਅਦ ਉਹ ਜੀਵ ਜੰਤੂ ਉਹਦੇ ਥੱਲੇ ਪੈਦਾ ਹੋ ਜਾਂਦੇ ਆ, ਜੋ ਇਹਨਾਂ ਸਾਰੇ ਪਸ਼ੂ ਪੰਛੀਆਂ ਦੀ ਖੁਰਾਕ ਬਣਿਆ ਕਰਨਗੇ। ਸੋ ਇਹ ਇਸ ਤਰ੍ਹਾਂ, ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ ਆ ਇਹ। ਆਪਾਂ ਕੋਈ ਇਹਨਾਂ ਨੂੰ ਮਾਰਨ ਮੂਰਨ ਵਾਸਤੇ ਨਹੀਂ ਵੇਚਣਾ, ਸਿਰਫ ਇਸੇ ਤਰ੍ਹਾਂ ਫਸਲਾਂ ਬਚਾਉਣ ਵਾਸਤੇ ਹੀ ਇਹਨਾਂ ਨੂੰ ਰੱਖਣਾ। ਸੋ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ। ਤੁਹਾਨੂੰ ਪਤਾ ਹੀ ਹੈ ਕਿ ਮੈਂ ਔਰਗੈਨਿਕ ਖੇਤੀ ਦੇ ਨਾਲ ਨਾਲ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਆਮ ਦੇਸੀ ਜੜੀ ਬੂਟੀਆਂ ਆਪ ਮੁਹਾਰੇ ਉੱਗੀਆਂ ਹੁੰਦੀਆਂ, ਉਹਨਾਂ ਨੂੰ ਕਿਵੇਂ ਆਪਾਂ ਵਰਤੋਂ ਵਿੱਚ ਲਿਆ ਕੇ ਘਰ ਦੇ ਵਿੱਚ ਹੀ ਕਈ ਬਿਮਾਰੀਆਂ ਦਾ ਇਲਾਜ ਆਪਾਂ ਘਰੇ ਹੀ ਕਰ ਸਕਦੇ ਹਾਂ, ਉਹਦੇ ਬਾਰੇ ਦੱਸਦਾ ਰਹਿੰਦਾ। ਅੱਜ ਆਪਾਂ ਗੱਲਬਾਤ ਕਰਾਂਗੇ ਕਾਲਾ ਬਾਸਾ ਬਾਰੇ। ਇਹ ਰੇਤਲੇ ਇਲਾਕੇ 'ਚ ਹੁੰਦਾ ਇਹ। ਇਹ ਜੜੀ ਬੂਟੀ ਹੈ ਜਿਹੜੀ, ਇਹਦੇ ਨਿੱਕੇ ਨਿੱਕੇ ਕੰਡੇ ਹੁੰਦੇ ਆ ਬਹੁਤ ਜ਼ਿਆਦਾ ਮਾਤਰਾ 'ਚ। ਇਹਨੂੰ ਸਿਰਫ ਸਰਦੀਆਂ ਦੇ ਵਿੱਚ ਜਿਹੜਾ ਆਪਾਂ ਨੂੰ ਜ਼ੁਕਾਮ, ਖਾਂਸੀ, ਖੰਘ ਹੋ ਜਾਂਦੀ ਹੈ, ਉਸ ਟਾਈਮ ਤੇ ਇਹਦੇ ਕਾਲਾ ਬਾਂਸਾ ਦੇ ਪੱਤਿਆਂ ਨੂੰ ਤਵੇ ਦੇ ਉੱਪਰ ਭੁੰਨ ਕੇ ਚੰਗੀ ਤਰ੍ਹਾਂ ਉਹਦੀ ਰਾਖ ਬਣਾ ਲੈਣੀ ਹੈ। ਰਾਖ ਨੂੰ ਫਿਰ ਦੇਸੀ ਜਿਹੜਾ ਆਪਣਾ ਸ਼ਹਿਦ ਹੁੰਦਾ, ਉਹਦੇ ਵਿੱਚ ਮਿਲਾ ਕੇ ਲੈਣ ਨਾਲ ਇਹ ਖੰਘ ਜਿਹੜੀ ਖਾਂਸੀ ਬਿਲਕੁਲ ਖਤਮ ਹੋ ਜਾਂਦੀ ਹੈ, ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਸਤਾਵਰ ਵੇਲ ਜਾਂ ਸਤਾਵਰ ਵੀ ਕਹਿ ਦਿੰਦੇ ਆ ਇਹਨੂੰ। ਇਹਦੀਆਂ ਜੜ੍ਹਾਂ ਸਫੈਦ ਮੂਸਲੀ ਵਰਗੀਆਂ ਹੁੰਦੀਆਂ, ਇਹਦੀਆਂ ਜੜ੍ਹਾਂ ਹੀ ਵਰਤੋਂ ਵਿੱਚ ਆਉਂਦੀਆਂ। ਇਹ ਜੜੀ ਬੂਟੀ ਨੂੰ ਖਾਸ ਕਰਕੇ ਔਰਤਾਂ ਦੀ ਸਹੇਲੀ ਕਿਹਾ ਜਾਂਦਾ, ਕਿਉਂਕਿ ਔਰਤਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਇਹਦੇ ਇਲਾਜ ਵਿੱਚ, ਜਿਹੜਾ ਬਿਮਾਰੀਆਂ ਦਾ ਇਲਾਜ ਆ, ਉਹਦੇ ਵਿੱਚ ਨਾ ਇਹਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ। ਇਹ ਐਂਟੀਆਕਸੀਡੈਂਟ ਹੁੰਦੀ ਹੈ। ਇਹਦਾ ਪਾਊਡਰ ਤੇ ਕੈਪਸੂਲ ਬਾਜ਼ਾਰ ਵਿੱਚੋਂ ਆਮ ਮਿਲਦੇ ਆ। ਇਹ ਕਿਸੇ ਵੀ ਤਰ੍ਹਾਂ ਦੀ ਸਰੀਰਕ ਜਾਂ ਮਾਨਸਿਕ ਕਮਜ਼ੋਰੀ ਹੋਵੇ, ਉਹਨੂੰ ਦੂਰ ਕਰਦੀ ਹੈ। ਸਾਡੀ ਪਾਚਨ ਸ਼ਕਤੀ ਨੂੰ ਵਧਾਉਂਦੀ ਹੈ। ਇਹ ਅੰਤੜੀਆਂ ਨੂੰ ਮਜ਼ਬੂਤ ਕਰਦੀ ਹੈ। ਇਹ ਸਾਡੇ ਹਾਰਮੋਨਸ ਨੂੰ ਸੰਤੁਲਨ ਰੱਖਣ ਦਾ ਵੀ ਕੰਮ ਕਰਦੀ ਹੈ। ਸੋ ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਹਾਂਜੀ, ਅੱਜ ਆਪਾਂ ਘਰੇ ਖੇਤਾਂ ਦੇ ਵਿੱਚ ਆਪ ਮੁਹਾਰੇ ਹੀ ਉੱਘੇ ਇੱਕ ਜੜੀ ਬੂਟੀ, ਜਿਹਨੂੰ ਚਲਾਈ ਕਹਿੰਦੇ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹਦਾ ਆਪਾਂ ਆਮ ਚਲਾਈ ਦਾ ਸਾਗ ਬਣਾਉਂਦੇ ਹਾਂ। ਅੱਜ ਤੋਂ 60 ਸਾਲ ਪਹਿਲਾਂ ਤਕਰੀਬਨ ਇਸ ਦਾ ਲੋਕ ਲੱਡੂ, ਪਕੌੜੇ, ਰੋਟੀ ਵੀ ਬਣਾਉਂਦੇ ਸੀ। ਇਹਦੀ ਜਿਹੜੀ ਤਸੀਰ ਗਰਮ ਤੇ ਖੁਸ਼ਕ ਹੁੰਦੀ ਹੈ, ਇਹਨੂੰ ਸਿਰਫ ਸਰਦੀਆਂ 'ਚ ਹੀ ਖਾਣਾ ਚਾਹੀਦਾ। ਚਲਾਈ ਵਿੱਚ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਕੈਲਸ਼ੀਅਮ ਤਾਂ ਇਹਦੇ ਵਿੱਚ ਭਰਪੂਰ ਮਾਤਰਾ 'ਚ ਪਾਇਆ ਜਾਂਦਾ, ਜੋ ਹੱਡੀਆਂ ਵਾਸਤੇ ਬਹੁਤ ਹੀ ਲਾਭਦਾਇਕ ਹੈ। ਇਹਦੇ ਵਿੱਚ ਹਾਈਲੀ ਐਂਟੀਆਕਸੀਡੈਂਟ ਨਾਮਕ ਤੱਤ ਪਾਇਆ ਜਾਂਦਾ, ਜਿਹੜਾ ਸਾਡੇ ਮਾਸਪੇਸ਼ੀਆਂ ਨੂੰ ਬਹੁਤ ਲੰਬਾ ਸਮਾਂ ਤੱਕ ਮਜ਼ਬੂਤ ਬਣਾਈ ਰੱਖਦਾ। ਤੇ ਇਹਦੇ ਵਿੱਚ ਵਿਟਾਮਿਨ ਸੀ ਤੇ ਵਿਟਾਮਿਨ ਏ ਭਰਪੂਰ ਮਾਤਰਾ 'ਚ ਹੁੰਦਾ। ਏ ਵਿਟਾਮਿਨ ਤਾਂ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ। ਹਾਂਜੀ ਦੋਸਤੋ, ਆਪਾਂ ਅੱਜ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿਹੜਾ ਵੀ ਕੋਈ ਖੇਤੀ ਕਰਦਾ, ਉਸ ਲਈ ਇਹ ਬਹੁਤ ਮਹੱਤਵਪੂਰਨ ਹੈ। ਆਪਾਂ ਆਪਣੇ ਖੇਤਾਂ ਦੇ ਦੁਆਲੇ ਬਾਉਂਡਰੀ ਵਾਲ ਤੇ ਸਫੈਦਾ ਜਾਂ ਪਾਪੂਲਰ ਲਾਉਂਦੇ ਹਾਂ, ਉਹ ਇੱਕ ਤਾਂ ਫਸਲਾਂ ਦਾ ਨੁਕਸਾਨ ਕਰਦੇ ਆ, ਇੱਕ ਪਾਣੀ ਬਹੁਤ ਜ਼ਿਆਦਾ ਪੀਂਦੇ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਮਹਾਗੁਣੀ ਦੇ ਪੌਦੇ ਦੀ। ਇਹ ਦੋ ਤਰ੍ਹਾਂ ਦੀ ਹੁੰਦੀ ਹੈ ਮਹਾਗੁਣੀ, ਅਫਰੀਕਨ ਤੇ ਦੇਸੀ। ਅਫਰੀਕਨ ਇਹਨਾਂ 'ਚ ਵਧੀਆ ਮੰਨੀ ਗਈ ਹੈ। ਇਹਦੇ ਪੱਤੇ, ਲੱਕੜ ਬਹੁਤ ਕੰਮ ਆਉਂਦੀ ਹੈ, ਇਸ ਕਰਕੇ ਇਹਦਾ ਨਾਮ ਮਹਾਗੁਣੀ ਪਿਆ। ਇਹ ਮਹਾਗੁਣੀ ਦੀ ਲੱਕੜ ਹਜ਼ਾਰਾਂ ਸਾਲ ਪਾਣੀ ਦੇ ਵਿੱਚ ਪਈ ਰਹੇ, ਖਰਾਬ ਨਹੀਂ ਹੁੰਦੀ। ਇਸ ਲਈ ਇਸ ਦੀ ਲੱਕੜ ਸਮੁੰਦਰੀ ਜਹਾਜ਼ਾਂ ਅਤੇ ਰਫਲਾਂ ਦੇ ਵੱਟ ਬਣਾਉਣ ਦੇ ਕੰਮ ਆਉਂਦੀ ਹੈ। ਇਹ ਮਹਿੰਗਾ ਫਰਨੀਚਰ ਵੀ ਬਣਦਾ, ਇਹਦੇ ਨੂੰ ਸਿਉਂਕ ਵੀ ਨਹੀਂ ਲੱਗਦੀ, ਇਸ ਲਈ ਇਹ ਬਹੁਤ ਮਹਿੰਗੀ ਵਿਕਦੀ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸਫੈਦਾ, ਪਾਪੂਲਰ ਖੇਤਾਂ ਦੇ ਦੁਆਲੇ ਲਾਉਣਾ ਛੱਡ ਕੇ ਮਹਾਗੁਣੀ ਦੇ ਬੂਟੇ ਲਾਓ। 5 ਤੋਂ 7 ਫੁੱਟ ਦੀ ਦੂਰੀ ਤੇ ਲੱਗਦੇ ਆ, 10-12 ਸਾਲ ਦੇ ਵਿੱਚ ਇਹ ਤਿਆਰ ਹੋ ਜਾਂਦਾ। ਇਹ ਫਸਲ ਵੀ ਨਹੀਂ ਮਾਰਦੇ। 10-15 ਹਜ਼ਾਰ ਰੁਪਏ ਦਾ ਪੌਦਾ ਇੱਕ ਵਿਕ ਜਾਂਦਾ। ਇਹ 60 ਤੋਂ 70 ਰੁਪਏ ਆਮ ਨਰਸਰੀ ਤੋਂ ਮਿਲ ਜਾਂਦਾ ਇੱਕ ਪੌਦਾ। ਇਸ ਨੂੰ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਲਾਓ ਤੇ FD ਦਾ ਕੰਮ ਕਰੇਗਾ। ਇਹਦੇ ਪੱਤਿਆਂ ਨੂੰ ਜੇ ਆਪਾਂ ਉਬਾਲੀਏ। ਹਾਂਜੀ, ਹਰ ਰੋਜ਼ ਦੀ ਤਰ੍ਹਾਂ ਨੇਚਰ ਕੁਦਰਤ ਨਾਲ ਜੁੜੀਏ, ਉਸ ਬਾਰੇ ਜਾਣੀਏ, ਅੰਗਰੇਜ਼ੀ ਦਵਾਈਆਂ ਤੋਂ ਪਰਹੇਜ਼ ਕਰ ਕੁਦਰਤੀ ਜੜੀ ਬੂਟੀਆਂ ਤੋਂ ਲਾਭ ਉਠਾਈਏ। ਇਹ ਸ਼ੂਗਰ ਇਨਸੂਲਿਨ ਦਾ ਬੂਟਾ ਹੈ। ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਹਾਈਬ੍ਰਿਡ ਹੁੰਦਾ ਜਿਹੜਾ, ਉਹ ਤਾਂ ਦਰਖਤ ਬਣਦਾ ਪੂਰਾ, ਉਹ ਨਹੀਂ ਇੰਨਾ ਕਾਰਗਰ ਹੁੰਦਾ। ਇਹ ਦੇਸੀ ਹੈ, ਇਹਦੀਆਂ ਟਾਹਣੀਆਂ ਦਾ ਰੰਗ ਹੈ ਜਿਹੜਾ ਲਾਲ ਹੁੰਦਾ।
ਇਨਸੂਲਿਨ ਦੇ ਟੀਕੇ, ਕੈਪਸੂਲ ਬਾਜ਼ਾਰ ਵਿੱਚ ਆਮ ਮਿਲਦੇ ਆ। ਇਹ ਐਂਟੀ ਡਾਇਬਟਿਕ ਹੁੰਦਾ। ਇਹਦੇ ਦੋ ਪੱਤੇ ਹਰ ਰੋਜ਼ ਖਾਣ ਨਾਲ ਇੱਕ ਮਹੀਨੇ ਦੇ ਵਿੱਚ ਸ਼ੂਗਰ ਕੰਟਰੋਲ ਹੋ ਜਾਂਦਾ। ਜੇਕਰ 6 ਮਹੀਨੇ ਲਗਾਤਾਰ ਇਹਦੇ ਦੋ ਦੋ ਪੱਤੇ ਖਾਂਦੇ ਰਹੀਏ ਤਾਂ ਸ਼ੂਗਰ ਬਿਲਕੁਲ ਖਤਮ ਹੋ ਜਾਂਦਾ ਹੈ। ਇਹ ਸਾਡੀ ਪੈਨਕ੍ਰੀਆ ਨੂੰ ਮਜ਼ਬੂਤ ਕਰਦਾ, ਜਿਹੜਾ ਇਨਸੂਲਿਨ ਬਣਾਉਣ ਵਿੱਚ ਮਦਦ ਕਰਦਾ। ਜੇਕਰ ਇਹਦੇ ਨਾਲ ਨਾਲ ਦੋ ਪੱਤਿਆਂ ਦੇ ਇੱਕ ਅਮਰੂਦ ਦਾ, ਇੱਕ ਜਾਮਣ ਦਾ ਪੱਤਾ ਖਾਧਾ ਜਾਵੇ ਤਾਂ ਹੋਰ ਵੀ ਕਾਰਗਰ ਸਿੱਧ ਹੁੰਦਾ। ਸੋ ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਕਰੌਂਦਾ ਬਾਰੇ। ਜੇਕਰ ਭਰਾਵੋ ਤੁਸੀਂ ਆਪਣੇ ਖੇਤਾਂ ਦੇ ਦੁਆਲੇ ਬਾਉਂਡਰੀ ਕਰਨੀ ਹੈ ਤਾਂ ਕਰੌਂਦੇ ਦੇ ਬੂਟੇ ਲਾਓ। ਇਹ ਦੀਵਾਰ ਦਾ ਕੰਮ ਕਰਦਾ। ਇਹ ਝਾੜੀ ਵਰਗਾ ਹੁੰਦਾ ਬਿਲਕੁਲ। ਇਹਦੇ ਕੰਡੇ ਬਹੁਤ ਤਿੱਖੇ ਹੁੰਦੇ ਆ ਤੇ ਬਹੁਤ ਜ਼ਿਆਦਾ ਹੁੰਦੇ ਆ। ਇਸ ਕਰਕੇ ਇਹਦੇ ਵਿੱਚ ਦੀ ਕੋਈ ਪਸ਼ੂ ਵਗੈਰਾ ਨਹੀਂ ਕ੍ਰੋਸ ਕਰਦਾ। ਇਹ 10-20 ਰੁਪਏ ਦਾ ਬਾਜ਼ਾਰ ਚੋਂ ਆਮ ਮਿਲ ਜਾਂਦਾ ਤੇ ਇਹਦੀ ਕਟਾਈ ਕਰਕੇ ਆਪਾਂ ਦੀਵਾਰ ਬਣਾ ਸਕਦੇ ਹਾਂ ਬਿਲਕੁਲ। ਇਹ ਐਂਟੀ ਆਕਸੀਡੈਂਟ ਹੁੰਦਾ, ਯਾਨੀ ਕਿ ਸਾਡੀ ਇਮਿਊਨਿਟੀ ਨੂੰ ਵਧਾਉਂਦਾ ਹੈ। ਇਸ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ। ਇਹਦਾ ਅਚਾਰ ਬਣਦਾ, ਜੈਮ ਬਣਦਾ, ਇਹਦਾ ਜੂਸ ਵੀ ਸਾਡੇ ਸਰੀਰ ਲਈ ਬਹੁਤ ਲਾਭਦਾਇਕ ਹੈ। ਸੋ ਇਸ ਤਰ੍ਹਾਂ ਇਹ ਦੀਵਾਰ ਦਾ ਕੰਮ ਵੀ ਕਰਦਾ ਹੈ ਤੇ ਸਾਨੂੰ ਫਲ ਵੀ ਦਿੰਦਾ ਹੈ। ਤੇ ਇਹ ਕਰੌਂਦਾ ਪੂਰਾ ਵਧੀਆ ਸਾਡੇ ਦੀਵਾਰ ਬਣਾ ਦਿੰਦਾ ਵਾਹਣ ਦੇ ਚਾਰ ਚੁਫੇਰੇ ਜੇ ਇਹਦੀ। ਹਾਂਜੀ, ਅੱਜ ਦਾ ਵਿਸ਼ਾ ਗੱਲਬਾਤ ਦਾ ਰਿੰਡ ਜਾਂ ਰਿੰਡੀ, ਇਹਨੂੰ ਕੈਸਟਰ ਆਇਲ ਵੀ ਕਹਿੰਦੇ ਆ। ਦੁਨੀਆ ਦਾ 90% ਰਿੰਡ ਦਾ ਤੇਲ ਭਾਰਤ ਵਿੱਚ ਪੈਦਾ ਹੁੰਦਾ। ਇੱਥੋਂ ਤੱਕ ਕਿ ਹਵਾਈ ਜਹਾਜ਼ ਜਾਂ ਰੇਸਰ ਕਾਰਾਂ ਦੇ ਵਿੱਚ ਲੁਬਰੀਕੇਟ ਦੇ ਤੌਰ ਤੇ ਇਹਦਾ ਤੇਲ ਵਰਤਿਆ ਜਾਂਦਾ। ਮਨੁੱਖੀ ਸਰੀਰ ਲਈ ਇਹ ਬਹੁਤ ਹੀ ਕਾਰਗਰ ਸਿੱਧ ਹੋਇਆ ਹੈ। ਜੇਕਰ ਕਬਜ਼ ਹੋਵੇ, ਇਸ ਦੇ ਤੇਲ ਨੂੰ ਦੁੱਧ ਦੇ ਵਿੱਚ ਪਾ ਕੇ ਪੀਣ ਨਾਲ ਕਬਜ਼ ਠੀਕ ਹੋ ਜਾਂਦੀ ਹੈ। ਗੋਡੇ, ਗਿੱਟੇ, ਮੋਢੇ ਤੇ ਕਿਸੇ ਤਰ੍ਹਾਂ ਦੀ ਸੋਜਸ਼ ਹੋਵੇ, ਉਸ ਦੇ ਉੱਤੇ ਹਲਕੀ ਮਸਾਜ ਕਰਨ ਨਾਲ ਇਹਦੇ ਤੇਲ ਦੀ ਸੋਜ ਵੀ ਘਟ ਜਾਂਦੀ ਹੈ, ਦਰਦ ਵੀ ਠੀਕ ਹੋ ਜਾਂਦਾ। ਵਾਲਾਂ ਤੇ ਤਾਂ ਇਹ ਕੰਡੀਸ਼ਨਰ ਦੀ ਤਰ੍ਹਾਂ ਕੰਮ ਕਰਦਾ ਹੈ। ਸੁੰਦਰਤਾ, ਬਿਊਟੀ ਲਈ ਬਹੁਤ ਵਧੀਆ ਹੈ। ਮੂੰਹ ਤੇ ਕਿੱਲ, ਛਾਈਆਂ, ਝੁਰੜੀਆਂ ਹੋਣ, ਇਹਦੀ ਹਲਕੀ ਮਸਾਜ ਨਾਲ ਬਿਲਕੁਲ ਠੀਕ ਹੋ ਜਾਂਦੀਆਂ। ਪੇਟ ਦਰਦ ਹੋਵੇ, ਸ਼ਹਿਦ ਵਿੱਚ ਮਿਲਾ ਕੇ ਲੈਣ ਨਾਲ ਠੀਕ ਹੋ ਜਾਂਦਾ। ਸਭ ਤੋਂ ਵੱਧ ਮਰਦ ਔਰਤਾਂ ਲਈ ਇਹ ਕਮਜ਼ੋਰੀ ਲਈ ਹੈ। ਜੇ ਧੁੰਨੀ ਦੇ ਵਿੱਚ ਦੋ ਬੂੰਦਾਂ ਪਾ ਕੇ ਪੈਣ ਨਾਲ 2 ਘੰਟੇ ਰੱਖ ਲਏ ਤਾਂ ਇਹ ਠੀਕ ਹੋ ਜਾਂਦਾ ਸਭ ਕੁਝ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫ਼ਿਜ਼। ਅੱਜ ਆਪਾਂ ਗੱਲਬਾਤ ਕਰਾਂਗੇ ਲੈਮਨ ਗਰਾਸ, ਜਿਸ ਨੂੰ ਨਿੰਬੂ ਘਾਹ ਵੀ ਕਹਿੰਦੇ ਆ। ਇਹ ਹਰਬਲ ਪਲਾਂਟ ਹੈ, ਇਹਦੇ ਤੋਂ ਤੇਲ ਨਿਕਲਦਾ। ਇਹ ਸਧਾਰਨ ਘਾਹ ਨਹੀਂ, ਬਹੁਤ ਹੀ ਗੁਣਕਾਰੀ ਘਾਹ ਹੈ। ਇਹ anti oxidant, anti fungal, anti bacterial ਹੁੰਦਾ ਹੈ। ਇਸ ਵਿੱਚ ਵਿਟਾਮਿਨ, ਖਣਿਜ ਪਦਾਰਥ ਜਿਵੇਂ ਕੈਲਸ਼ੀਅਮ, ਆਇਰਨ, ਜ਼ਿੰਕ, ਫਾਸਫੋਰਸ ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਖਾਸ ਕਰਕੇ ਸਰਦੀ ਵਿੱਚ ਜ਼ੁਕਾਮ, ਖਾਂਸੀ ਹੋ ਜਾਵੇ, ਇਹਦੇ ਦੋ ਤਿੰਨ ਪੱਤਿਆਂ ਨੂੰ ਵਿੱਚ ਅਦਰਕ ਪਾ ਕੇ ਪਾਣੀ 'ਚ ਉਬਾਲ ਕੇ ਲੈਣ ਨਾਲ ਖਾਂਸੀ ਜ਼ੁਕਾਮ ਠੀਕ ਹੋ ਜਾਂਦੀ ਹੈ। ਇਹ ਕੋਲੈਸਟਰੋਲ ਨੂੰ ਨਿਰੰਤਰ ਰੱਖਦਾ ਹੈ। ਇਹ ਕਿਡਨੀ ਨੂੰ ਵੀ ਸਾਫ਼ ਕਰਦਾ ਹੈ। ਇਹਦੇ ਦੋ ਤਿੰਨ ਪੱਤੇ ਇੱਕ ਕੱਪ ਦੇ ਵਿੱਚ, ਮੰਨ ਲਓ ਪਾਣੀ ਦੇ ਵਿੱਚ ਪਾ ਕੇ ਉਬਾਲ ਕੇ ਲੈਣ ਨਾਲ, ਡੇਲੀ ਲੈਣ ਨਾਲ ਤੇ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ, ਉਹਨਾਂ ਨੂੰ ਹੋਣ ਤੋਂ ਬਚਾਉਂਦਾ ਹੈ। ਕੋਈ ਬਿਮਾਰੀ ਨਹੀਂ ਲੱਗਦੀ ਪੇਟ ਦੀ, ਜੇ ਇਹਨੂੰ ਪੀਂਦਾ ਰਹੇ ਇੱਕ ਇੱਕ ਕੱਪ ਚਾਹ ਉਬਾਲ ਕੇ ਡੇਲੀ। ਸੋ ਧੰਨਵਾਦ ਜੀ। ਹਾਂਜੀ ਦੋਸਤੋ, ਗੱਲਬਾਤ ਦਾ ਵਿਸ਼ਾ ਹਾਰ ਸ਼ਿੰਗਾਰ, ਜਿਸ ਨੂੰ ਪਾਰੀਜਾਤ ਵੀ ਕਹਿੰਦੇ ਆ। ਇਹਦਾ ਪਾਊਡਰ ਮੈਡੀਕਲ ਦੁਕਾਨਾਂ ਤੋਂ ਆਮ ਪਾਰੀਜਾਤ ਦੇ ਨਾਮ ਤੇ ਮਿਲ ਜਾਂਦਾ। ਇਹ ਇੱਕ ਆਯੁਰਵੈਦਿਕ ਪਲਾਂਟ ਹੈ। ਇਹਦੇ ਫੁੱਲ, ਪੱਤੇ, ਟਾਹਣੀਆਂ ਸਾਰੇ ਹੀ ਵਰਤੋਂ ਚ ਆਉਂਦੇ ਆ। ਇਸ ਦੇ ਜਿਹੜੇ ਫੁੱਲ ਹੁੰਦੇ ਆ, ਉਹ ਖੁਸ਼ਬੂਦਾਰ ਹੁੰਦੇ ਆ ਤੇ ਰਾਤ ਵੇਲੇ ਹੀ ਖਿੜਦੇ ਆ। ਚੈਨੀ, ਜਾਪਾਨੀ ਲੋਕ ਇਹਦੀ ਨਾ ਚਾਹ ਆਮ ਬਣਾ ਕੇ ਪੀਂਦੇ ਆ। ਉਹ ਨਾ ਦੁੱਧ ਪਾਉਂਦੇ ਆ, ਨਾ ਮਿੱਠਾ ਪਾਉਂਦੇ ਆ ਵਿੱਚ, ਸਿਰਫ ਇਹਨੂੰ ਕਾੜ੍ਹ ਕੇ ਚਾਹ ਬਣਾ ਕੇ ਪੀਂਦੇ ਆ। ਇਹਦੇ ਫੁੱਲ, ਪੱਤੇ ਤੇ ਬਰੀਕ ਟਾਹਣੀਆਂ ਦਾ ਕਾੜ੍ਹਾ ਬਣਾ ਕੇ ਇੱਕ ਹਫ਼ਤਾ ਲਗਾਤਾਰ ਪੀਣ ਨਾਲ ਗਠੀਆਵਾ ਦੇ ਲੋਕਾਂ ਦੇ ਜਿਹੜੇ ਜੋੜਾਂ 'ਚ ਦਰਦ ਹੁੰਦਾ ਜਾਂ ਸੋਜਸ਼ ਹੁੰਦੀ ਹੈ, ਉਹ ਬਿਲਕੁਲ ਠੀਕ ਹੋ ਜਾਂਦੇ ਆ। ਇਹ ਬੁਖਾਰ, ਚਿਹਰੇ ਦੀ ਸੁੰਦਰਤਾ ਤੇ ਦਿਲ ਦੀਆਂ ਬਿਮਾਰੀਆਂ ਨੂੰ ਵੀ ਠੀਕ ਕਰਦਾ ਹੈ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਫਾਇਦਾ ਉਠਾ ਸਕਣ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਾਂਗੇ ਜੈਤੂਨ ਦੇ ਰੁੱਖ ਬਾਰੇ। ਇਹ ਰੁੱਖ ਦੀ ਹਜ਼ਾਰਾਂ ਸਾਲ ਉਮਰ ਹੁੰਦੀ ਹੈ। ਜ਼ਿਆਦਾਤਰ ਇਸ ਰੁੱਖ ਦੇ ਫਲ ਵਿੱਚੋਂ ਤੇਲ ਕੱਢਿਆ ਜਾਂਦਾ, ਪਰ ਨਾਲ ਨਾਲ ਇਹਦੇ ਪੱਤਿਆਂ ਦੀ ਚਾਹ ਪੱਤੀ ਵੀ ਬਣਦੀ ਹੈ। ਜੈਤੂਨ ਦੇ ਰੁੱਖ ਨੂੰ ਪਾਣੀ ਬਹੁਤ ਘੱਟ ਚਾਹੀਦਾ, ਸੇਮ ਵਾਲੇ ਇਲਾਕੇ ਵਿੱਚ ਬਿਲਕੁਲ ਨਹੀਂ ਹੁੰਦਾ। ਇੰਡੀਆ ਵਿੱਚ ਰਾਜਸਥਾਨ ਸਟੇਟ ਵਿੱਚ ਬਹੁਤ ਵੱਡੇ ਪੱਧਰ ਤੇ ਇਹਦੀ ਖੇਤੀ ਹੋ ਰਹੀ ਹੈ, ਕਿਉਂਕਿ ਸਰਕਾਰ ਬਿਲਕੁਲ ਫ੍ਰੀ ਲਵਾ ਰਹੀ ਹੈ ਤੇ ਇਹਦੇ ਫਲ ਵਿੱਚੋਂ ਜਿਹੜਾ ਤੇਲ ਕੱਢਦੀ, ਉਹ ਵੀ ਫ੍ਰੀ ਕੱਢ ਕੇ ਦਿੰਦੀ ਹੈ ਸਰਕਾਰ ਆਪ। ਲੂਣਕਰਨਸਰ ਬੀਕਾਨੇਰ ਵਿੱਚ ਇਹਦਾ ਪਲਾਂਟ ਲੱਗਿਆ ਹੋਇਆ। ਦੁਨੀਆ ਦਾ ਨੰਬਰ 1 ਜਿਹੜਾ ਜੈਤੂਨ ਦਾ ਨੰਬਰ 1 ਤੇਲ ਗਿਣਿਆ ਜਾਂਦਾ, ਰਾਜਸਥਾਨ ਵਿੱਚ ਮੰਨਿਆ ਗਿਆ। ਜੈਤੂਨ ਤਿੰਨ ਚਾਰ ਕਿਸਮ ਦੀ ਹੁੰਦੀ ਹੈ।
ਅਰਬੀ, ਚੂਨਾ, ਕਰੋਟੀਨਾ, ਬਰਨੀਆ ਆਦਿ। ਇਹ 5 ਸਾਲ ਬਾਅਦ ਫਲ ਦੇਣ ਸ਼ੁਰੂ ਹੋ ਜਾਂਦਾ। ਜੈਤੂਨ ਦਾ ਤੇਲ ਸਾਡੇ ਲਈ ਬਹੁਤ ਹੀ ਗੁਣਕਾਰੀ ਹੁੰਦਾ। ਧੁੰਨੀ ਵਿੱਚ ਦੋ ਬੂੰਦਾਂ ਜੈਤੂਨ ਦੇ ਤੇਲ ਪਾਉਣ ਨਾਲ ਪੇਟ ਦੀ ਚਰਬੀ ਘਟ ਜਾਂਦੀ ਹੈ। ਦਿਲ ਦੇ ਮਰੀਜ਼ਾਂ ਲਈ ਤਾਂ ਇਹ ਬਹੁਤ ਹੀ ਵਧੀਆ, ਕਿਉਂਕਿ ਕੋਲੈਸਟਰੋਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ। ਦਰਦ ਹੋਵੇ ਸਾਡੇ ਗੋਡੇ, ਮੋਢੇ, ਅੱਡੀ 'ਚ ਕਿਤੇ ਵੀ, ਇਹਦੀ ਮਸਾਜ ਨਾਲ ਠੀਕ ਹੋ ਜਾਂਦਾ। ਵਾਲਾਂ ਤੇ ਤੇ ਸਕਿਨ ਲਈ ਵੀ ਵਧੀਆ ਮੰਨਿਆ ਗਿਆ। ਸਰਦੀਆਂ ਵਿੱਚ ਇਹ ਕੋਲਡ ਕਰੀਮ ਦਾ ਕੰਮ ਕਰਦਾ ਜਮਾਂ ਬਿਲਕੁਲ। ਸੋ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਦੋਸਤੋ, ਆਪਾਂ ਹਰ ਰੋਜ਼ ਆਰਗੈਨਿਕ ਸੰਬੰਧੀ ਕਿਸੇ ਨਾ ਕਿਸੇ ਵਿਸ਼ੇ ਬਾਰੇ, ਜਿਵੇਂ ਜੜੀ ਬੂਟੀਆਂ ਬਾਰੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਅਸੀਂ ਘਾਹ ਫੂਸ ਜਾਂ ਨਦੀਨ ਸਮਝ ਕੇ ਪੱਟ ਦਿੰਦੇ ਹਾਂ ਜਾਂ ਸਪਰੇਆਂ ਨਾਲ ਸਾੜ ਦਿੰਦੇ ਹਾਂ। ਆਹ ਇੱਕ ਬੂਟੀ ਹੈ ਤਾਂਦਲਾ। ਇਹ ਤਾਂਦਲਾ ਚਲਾਈ ਦੀ ਕਿਸਮ ਵਿੱਚੋਂ ਹੀ ਹੁੰਦਾ ਹੈ। ਇਹ ਵੀ ਕੁਦਰਤ ਵੱਲੋਂ ਸਾਨੂੰ ਵਰਦਾਨ ਹੈ। ਤਾਂਦਲਾ ਸਾਡੇ ਸਰੀਰ ਲਈ ਇੱਕ ਗੁਣਕਾਰੀ ਬੂਟੀ ਹੈ। ਤਾਂਦਲਾ ਕਈ ਬਿਮਾਰੀਆਂ ਵਿੱਚ ਦਵਾਈ ਦੇ ਤੌਰ ਤੇ ਵਰਤਿਆ ਜਾਂਦਾ ਹੈ। ਇਹਦੇ ਫੁੱਲ, ਪੱਤੇ ਟਾਹਣੀਆਂ ਸਮੇਤ ਤੋੜ ਕੇ ਇਹਨੂੰ ਛਾਵੇਂ ਸੁਕਾ ਕੇ ਇਹਦਾ ਬਰੀਕ ਪਾਊਡਰ ਬਣਾ ਲਓ। ਹਰ ਰੋਜ਼ ਸਵੇਰੇ ਅੱਧਾ ਅੱਧਾ ਚਮਚ ਆਪਾਂ ਲੈ ਸਕਦੇ ਹਾਂ ਜਾਂ ਮਸਾਲਿਆਂ ਦੇ ਤੌਰ ਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ ਦਾਲ ਸਬਜ਼ੀ ਵਿੱਚ। ਅਫਰੀਕੀ ਤੇ ਕੀਨੀਆਈ ਦੇ ਲੋਕ ਇਹਨੂੰ ਦਾਲ ਸਬਜ਼ੀ ਵਿੱਚ ਵਰਤਦੇ ਆ। ਇਹ ਸਾਡੇ ਮਿਹਦੇ ਦੇ ਤੇਜ਼ਾਬੀ ਰੋਗਾਂ ਨੂੰ ਦੂਰ ਕਰਦਾ। ਗੁਰਦਿਆਂ ਸੰਬੰਧੀ ਕੋਈ ਵੀ ਬਿਮਾਰੀ ਹੋਵੇ, ਉਸ ਲਈ ਲਾਭਦਾਇਕ ਹੈ। ਲੀਵਰ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ, ਇੱਥੋਂ ਤੱਕ ਕਿ ਕੈਂਸਰ ਨੂੰ ਵਧਣ ਤੋਂ ਵੀ ਰੋਕਦਾ ਹੈ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ, ਸੁਣਨ ਲਈ। ਸੋ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਸਦਾਬਹਾਰ ਦੇ ਬੂਟੇ ਬਾਰੇ। ਇਹ ਪੌਦਾ 12 ਮਹੀਨੇ 30 ਦਿਨ ਹਰਾ ਰਹਿੰਦਾ ਤੇ ਇਹਦੇ ਫੁੱਲ ਵੀ 12 ਮਹੀਨੇ 30 ਦਿਨ ਰਹਿੰਦੇ ਆ, ਇਸ ਲਈ ਇਹਨੂੰ ਸਦਾਬਹਾਰ ਕਹਿੰਦੇ ਆ। ਅੰਗਰੇਜ਼ੀ ਵਿੱਚ ਇਸ ਨੂੰ ਵਿਨਕਾ ਰੋਜੀਆ ਕਹਿੰਦੇ ਆ। ਇਹਨੂੰ ਐਂਟੀ ਕੈਂਸਰ ਪ੍ਰਾਪਰਟੀ ਵੀ ਕਹਿੰਦੇ ਆ। ਇਹ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ। ਇਸ ਦੀਆਂ ਪੰਜ ਛੇ ਪੱਤੇ ਜਾਂ ਪੰਜ ਛੇ ਫੁੱਲਾਂ ਨੂੰ ਪਾਣੀ ਵਿੱਚ ਕਾੜ੍ਹਾ ਬਣਾ ਕੇ ਸਵੇਰੇ ਖਾਲੀ ਪੇਟ 5-6 ਦਿਨ ਲਗਾਤਾਰ ਲੈਣ ਨਾਲ ਬੀਪੀ ਹਾਈ ਕੰਟਰੋਲ ਹੋ ਜਾਂਦਾ ਹੈ, ਸ਼ੂਗਰ ਨੂੰ ਵੀ ਕੰਟਰੋਲ ਕਰਦਾ ਹੈ। ਇਹ ਲੀਵਰ ਵਿੱਚੋਂ ਟੌਕਸਿਨਸ ਬਾਹਰ ਕੱਢਦਾ ਹੈ, ਕਿਡਨੀ ਵਿੱਚ ਸਟੋਨ ਹੋਵੇ ਉਹ ਵੀ ਠੀਕ ਹੋ ਜਾਂਦਾ ਹੈ। ਇਹਦੀਆਂ ਪੱਤੀਆਂ ਦਾ ਰਸ ਐਲੋਵੀਰਾ ਵਿੱਚ ਮਿਲਾ ਕੇ ਚਿਹਰੇ ਤੇ ਲਾਉਣ ਨਾਲ ਕਿੱਲ, ਛਾਹੀਆਂ, ਮੁਹਾਸੇ ਖਤਮ ਹੋ ਜਾਂਦੇ ਆ। ਸੋ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, ਮਿਹਰਬਾਨੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਅੱਜ ਆਪਾਂ ਗੱਲਬਾਤ ਕਰਦੇ ਹਾਂ ਪੱਥਰ ਚੱਟ ਬਾਰੇ। ਇਹ ਸਾਡੇ ਸਰੀਰ ਦੇ ਵਿੱਚ ਹੋਣ ਵਾਲੀਆਂ ਪੱਥਰੀਆਂ ਦਾ ਵੈਰੀ ਹੈ, ਇਸ ਲਈ ਇਹਨੂੰ ਪੱਥਰ ਚੱਟ ਕਹਿੰਦੇ ਆ। ਇਹਦੇ ਪੱਤੇ ਮੋਟੇ ਹੁੰਦੇ ਆ। ਕਿਤੇ ਸਾਡੇ ਸਰੀਰ ਤੇ ਗੁੰਮ, ਫੋੜਾ, ਫਿੰਸੀ ਹੋਵੇ, ਉਹਦੇ ਉੱਪਰ ਇਹਦੇ ਪੱਤਿਆਂ ਨੂੰ ਬੰਨ੍ਹ ਲਓ, ਉਹ ਬਹੁਤ ਜਲਦੀ ਠੀਕ ਹੋ ਜਾਂਦਾ। ਇੱਕ ਕਹਾਵਤ ਹੈ, ਦੋ ਪੱਤੇ ਸਵੇਰੇ ਸ਼ਾਮ, ਪੱਥਰੀ ਕਾ ਕਰੋ ਕਾਮ ਤਮਾਮ। ਸਾਡੇ ਸਰੀਰ ਵਿੱਚ ਕਿਤੇ ਵੀ ਪੱਥਰੀ ਹੋਵੇ, ਇਹਦੇ ਦੋ ਤਿੰਨ ਪੱਤਿਆਂ ਦਾ ਕਾੜ੍ਹਾ ਬਣਾ ਕੇ ਸਵੇਰੇ ਜਾਂ ਸ਼ਾਮ ਨੂੰ ਖਾਲੀ ਪੇਟ ਲੈਣ ਨਾਲ ਕੋਸੇ ਪਾਣੀ ਦੇ ਵਿੱਚ ਪੱਥਰੀ ਖੁਰ ਕੇ ਬਾਹਰ ਨਿਕਲ ਜਾਂਦੀ ਹੈ। ਜੇਕਰ ਸਾਡੇ ਜ਼ਹਿਰੀਲਾ ਕੀੜਾ ਕੋਈ ਕੱਟ ਜੇ, ਲੜ ਜੇ, ਉਹਦੇ ਉੱਪਰ ਇਹਦਾ ਲੇਪ ਲਾਉਣ ਨਾਲ ਠੀਕ ਹੋ ਜਾਂਦਾ। ਜੇ ਕਿਤੇ ਕੋਈ ਜ਼ਖਮ ਹੋਵੇ ਸਾਡੇ, ਉਹ ਵੀ ਛੇਤੀ ਭਰ ਜਾਂਦਾ ਜੇ ਉਹਦੇ ਉੱਪਰ ਇਹਦੇ ਪੱਤਿਆਂ ਦਾ ਲੇਪ ਲਾ ਲਈਏ। ਕੋਈ ਫੋੜਾ ਫਿੰਸੀ ਹੋਵੇ, ਜਿਹਦਾ ਮੂੰਹ ਜਿਹਾ ਨਾ ਬਣਿਆ ਹੋਵੇ, ਉਹਦੇ ਉੱਪਰ ਇਹਦੇ ਪੱਤੇ ਬੰਨ੍ਹ ਲਏ ਜਾਣ ਤਾਂ ਉਹ ਠੀਕ ਹੋ ਜਾਂਦੇ ਆ। ਸੋ ਵੀਡੀਓ ਲਾਈਕ ਸ਼ੇਅਰ ਕਰਿਓ ਜੀ। ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਵਿਰਾਸਤੀ ਰੁੱਖ ਲਸੂੜੇ ਬਾਰੇ। ਲਗਭਗ 50 ਸਾਲ ਪਹਿਲਾਂ ਪੰਜਾਬ ਕੀ ਭਾਰਤ ਵਿੱਚ ਇਹ ਆਮ ਹੁੰਦਾ ਸੀ। ਜਿਹੜੇ 50-60 ਸਾਲ ਦੇ ਅੱਜ, ਉਹ ਇਹਦੇ ਬਾਰੇ ਤਾਂ ਜਾਣਦੇ ਆ, ਪਰ ਅੱਜ ਕੱਲ੍ਹ ਦੀ ਜਨਰੇਸ਼ਨ ਇਸ ਬਾਰੇ ਬਿਲਕੁਲ ਨਹੀਂ ਜਾਣਦੀ। ਅਸੀਂ ਨਿੱਕੇ ਹੁੰਦੇ ਲਸੂੜੇ ਦੇ ਫਲ ਨਾਲ ਕਿਤਾਬਾਂ ਦੀਆਂ ਜਿਲਦਾਂ ਜੋੜਦੇ ਹੁੰਦੇ ਸੀ ਤੇ ਨਾਲ ਜਿਹੜੇ ਪੱਕੇ ਫਲ ਹੁੰਦੇ ਸੀ, ਉਹਨਾਂ ਨੂੰ ਖਾਂਦੇ ਵੀ ਹੁੰਦੇ ਸੀ। ਇਸ ਦੇ ਫਲ ਵਿੱਚ ਲੇਸ, ਗੂੰਦ, ਗਮ ਜਿਹੀ ਹੁੰਦੀ ਹੈ, ਜਿਹਦੇ ਵਿੱਚ ਵਿਟਾਮਿਨ, ਖਣਿਜ ਪਦਾਰਥ ਭਰਪੂਰ ਮਾਤਰਾ 'ਚ ਹੁੰਦੇ ਆ। ਇਹਦੇ ਫਲ ਤੇ ਪੱਤੀਆਂ ਤੋਂ ਬਣੀ ਦਵਾਈ ਅਰਕ ਮੈਡੀਕਲ ਤੋਂ ਆਮ ਮਿਲ ਜਾਂਦਾ। ਇਹ ਵੀ ਸਾਨੂੰ ਕੁਦਰਤ ਨੇ ਇੱਕ ਦਾਤ ਬਖਸ਼ੀ ਹੈ ਮੈਡੀਸਨ ਦੇ ਤੌਰ ਤੇ। ਗਲੇ ਵਿੱਚ ਖਾਰਜ ਹੋਵੇ ਜਾਂ ਗਰਮ ਜਾਂ ਠੰਡਾ ਪਾਣੀ ਪੀਣ ਨਾਲ ਗਲਾ ਬੈਠ ਜਾਂਦਾ, ਪੰਜ ਛੇ ਲਸੂੜੇ ਜਾਂ ਪੰਜ ਛੇ ਪੱਤੀਆਂ ਖਾ ਲਓ ਤਾਂ ਠੀਕ ਹੋ ਜਾਂਦਾ। ਸਕਿਨ ਤੇ ਦੱਦ, ਖਾਰਜ, ਖੁਜਲੀ ਹੋਵੇ, ਇਹਦੇ ਪੱਤਿਆਂ ਦਾ ਲੇਪ ਬਣਾ ਕੇ ਲਾ ਲਓ, ਉਹ ਵੀ ਠੀਕ ਹੋ ਜਾਂਦਾ। ਸਾਡੀ ਚਮੜੀ ਜਾਂ ਸਕਿਨ ਤੇ ਕਿੱਲ ਮੁਹਾਸੇ ਫੇਸ ਤੇ ਜਿਹੜੇ ਹੋ ਜਾਂਦੇ ਆ, ਕਾਲਾਪਣ ਹੋ ਜਾਂਦਾ, 2 ਹਫ਼ਤੇ ਇਹਦਾ ਲਸੂੜੇ ਦੀ ਗਮ ਲਾ ਲਓ ਤੇ ਉਹ ਵੀ ਠੀਕ ਹੋ ਜਾਂਦਾ। ਨਾਲ ਨਾਲ ਝੁਰੜੀਆਂ ਵੀ ਹਟ ਜਾਂਦੀਆਂ। ਕਬਜ਼, ਪੇਟ ਗੈਸ ਹੋਵੇ, ਲਸੂੜੇ ਦੇ ਖਾਣ ਨਾਲ ਉਹ ਵੀ ਠੀਕ ਹੋ ਜਾਂਦੀ ਹੈ। ਫੈਟੀ ਲੀਵਰ ਹੋਵੇ, ਜਿਵੇਂ ਸਾਡੇ ਲੀਵਰ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਇਹਦੇ ਫਲ ਨਾਲ ਲਗਾਤਾਰ 2 ਹਫ਼ਤੇ ਖਾਓ ਤੇ ਉਹ ਬਿਲਕੁਲ ਠੀਕ ਹੋ ਜਾਂਦਾ। ਸਾਡੇ ਜਿਹੜੀ ਸਰੀਰਕ ਕਮਜ਼ੋਰੀ ਹੁੰਦੀ ਹੈ, ਉਹਨੂੰ ਵੀ ਇਹ ਦੂਰ ਕਰਦਾ। ਸਰੀਰਕ ਕਮਜ਼ੋਰੀ ਨੂੰ ਦੂਰ ਕਰਦਾ ਇਹ। ਜਿਹੜਾ ਲਸੂੜਾ ਹੁੰਦਾ, ਇਹਦੇ ਲਸੂੜੀਆਂ ਹੁੰਦੀਆਂ ਜਿਹੜੀਆਂ, ਉਹ ਬਹੁਤ ਲਾਭਦਾਇਕ ਆ ਸਾਡੇ ਸਰੀਰ ਲਈ। ਸੋ ਲਾਈਕ ਸ਼ੇਅਰ ਕਰਿਓ ਜੀ ਵੀਡੀਓ।
ਹਾਂਜੀ ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਦਮਵੇਲ। ਦਮਵੇਲ ਇੱਕ ਆਯੁਰਵੈਦਿਕ ਜੜੀ ਬੂਟੀ ਹੈ। ਇਹ ਸਾਹ ਦੀਆਂ ਬਿਮਾਰੀਆਂ ਜਿਵੇਂ ਦਮਾ, ਅਸਥਮਾ ਲਈ ਬਹੁਤ ਹੀ ਲਾਭਦਾਇਕ ਹੈ। ਇਸ ਕਰਕੇ ਇਹਦਾ ਨਾਮ ਦਮਵੇਲ ਤਾਂ ਹੀ ਪਿਆ ਹੈ। ਜਿਸ ਨੂੰ ਸਾਹ ਹੋਵੇ, ਕਫ, ਅਸਥਮਾ ਹੋਵੇ, ਦਮਾ ਹੋਵੇ, ਉਹ ਇਸ ਦੇ ਨਾਲ ਸਿਰਫ ਦੋ ਪੱਤੇ ਹੀ ਮਸਲ ਕੇ, ਰਗੜ ਕੇ ਗਰਮ ਪਾਣੀ ਨਾਲ ਸਵੇਰੇ ਖਾਲੀ ਪੇਟ ਲੈ ਲਵੇ। 3-4 ਦਿਨਾਂ 'ਚ ਸਾਹ, ਅਸਥਮਾ ਬਿਲਕੁਲ ਠੀਕ ਹੋ ਜਾਵੇਗਾ। ਸਾਹ ਪ੍ਰਣਾਲੀ ਨਾਲ ਕੋਈ ਵੀ ਬਿਮਾਰੀ ਹੋਵੇ, ਇਹਦੇ ਨਾਲ ਉਹ ਠੀਕ ਹੋ ਜਾਂਦੀ ਹੈ। ਪਾਚਨ ਪ੍ਰਣਾਲੀ ਲਈ ਵੀ ਇਹ ਬਹੁਤ ਕਾਰਗਰ ਸਿੱਧ ਹੋਈ ਹੈ। ਇਹਦੇ ਵਿੱਚ ਐਂਟੀ ਐਲਰਜੀ ਗੁਣ ਹੁੰਦੇ ਆ, ਜਿਸ ਕਰਕੇ ਇਹ ਸਕਿਨ ਲਈ ਵੀ ਠੀਕ ਹੁੰਦੀ ਹੈ। ਛੋਟੇ ਬੱਚਿਆਂ ਨੂੰ ਜ਼ੁਕਾਮ, ਨੱਕ ਬੰਦ, ਬਲਗਮ ਹੋਵੇ, ਨਿਰਗੁੰਡੀ ਇਹਦੇ ਦਮਵੇਲ ਦੇ ਇੱਕ ਪੱਤੇ ਦਾ ਚੌਥਾ ਹਿੱਸਾ ਸ਼ਹਿਦ ਵਿੱਚ ਮਿਲਾ ਕੇ ਦੇਣ ਨਾਲ ਛੋਟੇ ਬੱਚੇ ਦਾ ਬਲਗਮ, ਨੱਕ ਬੰਦ, ਜ਼ੁਕਾਮ ਠੀਕ ਹੋ ਜਾਂਦਾ ਬਿਲਕੁਲ। ਬੱਚਿਆਂ ਨੂੰ ਛੱਡ ਕੇ ਹਰ ਉਮਰ ਦਾ ਵਿਅਕਤੀ ਇਹਦੇ ਦੋ ਚਾਰ ਪੱਤਿਆਂ ਨੂੰ ਸਵੇਰੇ ਖਾਲੀ ਪੇਟ ਖਾਵੇ ਪੀਵੇ ਖਾਲੀ ਪੇਟ, ਤਾਂ ਕਈ ਬਿਮਾਰੀਆਂ ਤੋਂ ਬਚ ਸਕਦਾ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਰੋਜ਼ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਮਿਹਰਬਾਨੀ ਜੀ, ਧੰਨਵਾਦ। ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੇਸੀ ਅੱਕ ਬਾਰੇ। ਇਹ ਜ਼ਹਿਰੀਲਾ ਹੁੰਦਾ ਹੈ, ਇਹਨੂੰ ਸਿੱਧਾ ਨਹੀਂ ਖਾਣਾ ਚਾਹੀਦਾ, ਨਾ ਕਿਸੇ ਜ਼ਖਮ ਤੇ ਲਾਉਣਾ ਚਾਹੀਦਾ। ਅੱਖਾਂ ਨੂੰ ਵੀ ਇਹਦੇ ਦੁੱਧ ਤੋਂ ਬਚਾ ਕੇ ਰੱਖਣਾ ਚਾਹੀਦਾ। ਇਹ ਸਾਡੇ ਸਰੀਰ ਲਈ ਗੁਣਕਾਰੀ ਵੀ ਹੈ। ਇਹਦੇ ਪੱਤਿਆਂ ਨੂੰ ਤਵੇ ਦੇ ਉੱਪਰ ਸਰ੍ਹੋਂ ਦੇ ਤੇਲ ਵਿੱਚ ਗਰਮ ਕਰਕੇ ਕਿਸੇ ਵੀ ਜੋੜ ਤੇ, ਗੋਡੇ, ਮੋਢੇ, ਗੋਡੇ ਗਿੱਟੇ ਤੇ ਦਰਦ ਹੁੰਦਾ ਹੋਵੇ, ਉਹ 'ਤੇ ਪੱਤੇ ਬੰਨ੍ਹ ਲਓ ਤੇ ਆਰਾਮ ਮਿਲਦਾ ਹੈ। ਇਹ ਔਰਗੈਨਿਕ ਸਪਰੇਆਂ ਵਿੱਚ ਵੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਇੱਕ ਤੁਪਕਾ ਪਤਾਸੇ ਜਾਂ ਗੁੜ ਦੇ ਉੱਪਰ ਪਾ ਕੇ ਲੈਣ ਨਾਲ ਸਾਡੇ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ। ਧੰਨਵਾਦ ਜੀ।